ਗੁਰਮੁਖ ਪਿਆਰਿਓ, ਕਈ ਵਾਰੀ ਜ਼ਿੰਦਗੀ ਵਿੱਚ ਇਹੋ ਜਿਹੀਆਂ ਗਲਤੀਆਂ ਹੋ ਜਾਂਦੀਆਂ ਨੇ ਜਿਨ੍ਹਾਂ ਦੀ ਬਾਅਦ ਵਿੱਚ ਸਾਰੀ ਜ਼ਿੰਦਗੀ ਹੀ ਸਾਨੂੰ ਸਜ਼ਾ ਮਿਲਦੀ ਰਹਿੰਦੀ ਆ। ਤੁਸੀਂ ਵੀ ਭੁੱਲ ਕੇ ਗਲਤੀ ਨਾ ਕਰਿਓ, ਨਹੀਂ ਤਾਂ ਕਦੇ ਵੀ ਘਰ ਵਿੱਚ ਬਰਕਤ ਨਹੀਂ ਆਵੇਗੀ। ਆਓ ਮਹਾਂਪੁਰਖਾਂ ਦੇ ਬਚਨ ਜਿਹੜੇ ਆ ਤੇ ਕੁਝ ਸੱਚੀਆਂ ਘਟਨਾਵਾਂ ਆਪ ਜੀ ਨਾਲ ਸਾਂਝੀਆਂ ਕਰ ਰਹੇ ਹਾਂ ਜੀ। ਅੱਜ ਦਾ ਯੁੱਗ ਜੇ ਆਪਾਂ ਗੱਲ ਕਰੀਏ, ਬਹੁਤ ਤੇਜ਼ ਰਫ਼ਤਾਰ ਨਾਲ ਅੱਗੇ ਵਧ ਰਿਹਾ। ਆਪਾਂ ਕਹਿੰਦੇ ਦੁਨੀਆ ਬੜੀ ਤੇਜ਼ ਹੋ ਗਈ। ਇਹ ਦੁਨੀਆ ਦੇ ਵਿੱਚ ਅੱਜ ਕੱਲ੍ਹ ਹਰ ਕੋਈ ਇੱਕ ਦੂਜੇ ਤੋਂ ਅੱਗੇ ਲੰਘਣਾ ਚਾਹੁੰਦਾ, ਇਹਦੇ ਵਿੱਚ ਕੋਈ ਸ਼ੱਕ ਨਹੀਂ, ਅਸੀਂ ਜਾਣਦੇ ਹਾਂ। ਅਤੇ ਅੱਜ ਹਰ ਕੋਈ ਸਵੇਰ ਤੋਂ ਲੈ ਕੇ ਸ਼ਾਮ ਤੱਕ ਮਾਇਆ ਦੇ ਪਿੱਛੇ ਅਤੇ ਉਹ ਇਉਂ ਭੱਜਿਆ ਫਿਰਦਾ ਜਿਵੇਂ ਕੋਈ ਬਚਪਨਾ ਹੁੰਦਾ, ਜਿਵੇਂ ਬਚਪਨ ਵਿੱਚ ਬੱਚਾ ਕਿਸੇ ਖਿਡੌਣੇ ਪਿੱਛੇ ਭੱਜਿਆ ਫਿਰਦਾ ਹੈ। ਪਰਮਾਤਮਾ ਦਾ ਨਾਮ ਲੈਣ ਲਈ ਬਾਬਾ ਨੰਦ ਸਿੰਘ ਜੀ ਬਚਨ ਕਰਦੇ ਹੁੰਦੇ ਸੀ, ਗੌਰ ਨਾਲ ਸੁਣਿਓ ਜੀ, ਕਿ ਦਰੱਖਤ ਨੂੰ ਦੋ ਫਲ ਲੱਗਦੇ ਆ, ਹੈ ਨਾ ਜੀ, ਦੋ ਫਲ ਲੱਗਦੇ ਆ ਨਾ। ਇੱਕ ਤੇ ਉਹ ਫਲ ਜਿਸ ਦੇ ਨਾਂ ਨਾਲ ਦਰੱਖਤ ਦਾ ਨਾਂ ਜੁੜਿਆ, ਜਿਵੇਂ ਅੰਬ ਦਾ ਦਰੱਖਤ, ਅਮਰੂਦ ਦਾ ਦਰੱਖਤ। ਦਰੱਖਤ ਇੱਕ ਹੋਰ ਫਲ ਵੀ ਦਿੰਦਾ, ਉਹ ਕਿਹੜਾ ਫਲ ਆ ਜੀ? ਜਿਹਦਾ ਨਾਂ ਹੁੰਦਾ ਛਾਂ। ਦਰੱਖਤ ਤੋਂ ਛਾਂ ਰੂਪੀ ਫਲ ਵੀ ਮਿਲਦਾ ਅਤੇ ਖਾਣ ਲਈ ਜਿਹੜੇ ਮਿੱਠੇ ਫਲ ਵੀ ਮਿਲਦੇ ਆ। ਹੁਣ ਜਿਹੜਾ ਪਹਿਲਾ ਫਲ ਹੈ, ਜਿਵੇਂ ਅੰਬ ਜਾਂ ਅਮਰੂਦ, ਬਾਬਾ ਜੀ ਉਦਾਹਰਨ ਦਿੰਦੇ ਹੁੰਦੇ ਸੀ, ਕੋਈ ਵੀ ਹੋਵੇ, ਉਹਨੂੰ ਤੁਸੀਂ ਕਿਸੇ ਠੰਡੀ ਜਗ੍ਹਾ 'ਤੇ ਰੱਖ ਲਓ, ਚਾਹੇ ਉਹ 2-4 ਦਿਨ ਅਤੇ ਜਾਂ ਫਿਰ 2 ਹਫ਼ਤੇ, ਉਹ ਖਰਾਬ ਨਹੀਂ ਹੋਵੇਗਾ। ਠੰਡੇ ਸਟੋਰਾਂ ਵਿੱਚ ਰੱਖੋਗੇ ਅਤੇ ਸਾਧ ਸੰਗਤ ਜੀ ਕਈ ਉਹਨੂੰ ਸਾਲ ਸਾਲ, 2-2 ਸਾਲ ਵੀ ਸੰਭਾਲ ਲੈਂਦੇ ਆ, ਪਰ ਜਿਹੜਾ ਦੂਜਾ ਫਲ ਆ ਛਾਂ, ਉਹਨੂੰ ਸੰਭਾਲਿਆ ਨਹੀਂ ਜਾ ਸਕਦਾ। ਹੁਣ ਖਿਆਲ ਕਰਿਓ, ਇੱਥੇ ਬਾਬਾ ਜੀ ਦੇ ਬਚਨ ਬੜੇ ਡੂੰਘੇ ਆ ਜੀ, ਪਰ ਇੰਨੇ ਡੂੰਘੇ ਵੀ ਨਹੀਂ ਕਿ ਆਪਾਂ ਨੂੰ ਸਮਝ ਨਾ ਲੱਗ ਸਕੇ। ਥੋੜ੍ਹੀ ਕੋਸ਼ਿਸ਼ ਤਾਂ ਕਰੀਏ ਨਾ। ਜੇ ਕੋਈ ਕਹੇ ਕਿ ਇਸ ਵੇਲੇ ਛਾਂ ਹੈ ਅਤੇ ਉਹਨੂੰ ਆਪਾਂ ਸੰਭਾਲ ਕੇ ਰੱਖ ਲਾਂਗੇ, ਕੱਲ੍ਹ ਨੂੰ ਜਦੋਂ ਧੁੱਪ ਹੋਊਗੀ ਇਹਦੀ ਵਰਤੋਂ ਕਰ ਲਾਂਗੇ, ਜਾਂ ਫਿਰ ਇੱਕ ਜਗ੍ਹਾ 'ਤੇ ਛਾਂ ਹੈ, ਦੂਜੀ ਜਗ੍ਹਾ 'ਤੇ ਧੁੱਪ ਆ, ਉੱਥੇ ਲਿਜਾ ਕੇ ਇਹਨੂੰ ਵਰਤ ਲਾਂਗੇ, ਕੀ ਐਸਾ ਸੰਭਵ ਹੈ? ਬਾਬਾ ਨੰਦ ਸਿੰਘ ਜੀ ਕਿਹਾ ਕਰਦੇ ਸੀ ਅਤੇ ਮਹਾਂਪੁਰਖ ਬਚਨ ਕਰਦੇ ਸੀ, ਭਾਈ ਛਾਂ ਨੂੰ ਸੰਭਾਲਿਆ ਨਹੀਂ ਜਾ ਸਕਦਾ, ਇਹਦਾ ਆਨੰਦ ਹੀ ਮਾਣਿਆ ਜਾ ਸਕਦਾ ਹੈ। ਅਤੇ ਆਹ ਦੁਨੀਆ ਦੇ ਪਦਾਰਥ, ਇਹ ਮਾਇਆ, ਇਹ ਵੀ ਛਾਂ ਰੂਪ ਹੀ ਆ, ਇਹਦਾ ਆਨੰਦ ਮਾਣਿਆ ਕਰੋ, ਇਹਨੂੰ ਪਕੜ ਵਿੱਚ ਨਾ ਰੱਖੋ ਜੀ। ਜਿਹੜਾ ਅਸਲੀ ਪਦਾਰਥ ਆ ਨਾ, ਦਰਗਾਹੀ ਪਦਾਰਥ ਆ, ਬਾਬਾ ਜੀ ਕਹਿੰਦੇ ਉਹ ਤਾਂ ਨਾਮ ਆ ਭਾਈ, ਉਹਨੂੰ ਸੰਭਾਲੋ ਜੀ। ਅਤੇ ਉਹ ਜੋ ਬਾਬਾ ਜੀ ਕਹਿੰਦੇ ਆਪਾਂ ਸੰਭਾਲਦੇ ਨਹੀਂ, ਇਸ ਕਰਕੇ ਇਹ ਸ਼ਰਧਾ ਦੀ ਗੱਲ ਆ। ਸੋਈ ਕਰਾਏ ਜੋ ਤੁਧ ਭਾਵੈ, ਮੋਹਿ ਸਿਆਣਪ ਕਛੂ ਨਾ ਆਵੈ। ਜਿੰਨਾ ਕੁ ਘਰ ਦਾ ਖਰਚਾ ਹੋਵੇ ਉਹਦੇ ਮੁਤਾਬਕ ਆਪਣੇ ਆਪ ਨੂੰ ਕਿਰਤ ਦੇ ਵਿੱਚ ਵਿਅਸਤ ਰੱਖੋ ਜੀ। ਬਹੁਤੀ ਖੱਜਲ ਖਵਾਰੀ ਨਾ ਕਰੋ, ਉਹ ਕਿਸੇ ਦੇ ਪਿੱਛੇ ਲੱਗ ਕੇ ਨਾ ਅਤੇ ਐਵੇਂ ਜਿਹੜਾ ਇਹ ਸਮਾਂ ਵਿਅਰਥ ਨਾ ਗਵਾਓ। ਨਾਮ ਦੇ ਫਲ ਨੂੰ ਵੀ ਬਾਬਾ ਜੀ ਕਹਿੰਦੇ ਸੰਭਾਲਿਆ ਕਰੋ। ਜਿਵੇਂ ਉਹ ਸੱਚੀ ਘਟਨਾ ਜੀ, ਇੱਕ ਲੁਧਿਆਣੇ ਕੋਈ ਸੱਜਣ ਰਹਿੰਦਾ ਸੀ ਅਤੇ ਕਿਸੇ ਗੁਰਮੁਖ ਪਿਆਰੇ ਨੇ ਉਹਨੂੰ ਪੁੱਛਿਆ ਵੀ 24 ਘੰਟਿਆਂ ਵਿੱਚ ਭਾਈ ਤੇਰੀ ਕੀ ਰੂਟੀਨ ਆ? ਦੇਖੋ, ਤੇ ਹੁਣ ਕਿਰਤ ਕੀ ਆ, ਬਾਣੀ ਪੜ੍ਹਨਾ, ਨਾਮ ਜਪਣਾ, ਕਿੰਨਾ ਕੁ ਸਮਾਂ ਤੂੰ ਦਿੰਨਾ? ਕਿਸੇ ਗੁਰਮੁਖ ਨੇ ਇਹੋ ਜਿਹਾ ਸਵਾਲ ਹੀ ਪੁੱਛਣਾ ਹੁੰਦਾ। ਕਹਿਣ ਲੱਗਾ ਜੀ ਮੈਂ ਤਾਂ ਬੈਂਕ ਦੇ ਵਿੱਚ ਲੱਗਾ ਹੋਇਆ। ਉਹਨੇ ਜਿਹੜਾ ਜਵਾਬ ਦਿੱਤਾ ਸੁਣਿਓ ਗੌਰ ਦੇ ਨਾਲ, ਕਹਿੰਦਾ ਕੋਈ ਅੱਧਾ ਕੁ ਘੰਟਾ ਬਾਣੀ ਜਿਹੜੀ ਮੈਂ ਪੜ੍ਹਦਾ। ਫਿਰ ਉਹ ਗੁਰਮੁਖ ਪਿਆਰੇ ਨੇ ਆਖਿਆ ਵੀ ਬੈਂਕ ਦੀ ਡਿਊਟੀ ਤਾਂ 8 ਘੰਟੇ ਦੀ ਹੁੰਦੀ ਆ, ਬਾਕੀ 16 ਘੰਟੇ ਵਿੱਚੋਂ ਜੇ ਆਪਾਂ 6 ਘੰਟੇ ਸੌਣ ਦੇ ਵੀ ਲਾਈਏ ਤੇ ਪਿੱਛੇ 10 ਘੰਟੇ ਬਾਕੀ ਬਚਦੇ ਆ। ਪਤਾ ਕੀ ਕਹਿੰਦਾ ਉਹ? ਕਹਿੰਦਾ ਮੈਂ 2 ਫਰਮਾਂ ਦੀਆਂ ਸਵੇਰੇ, 2 ਫਰਮਾਂ ਦੀਆਂ ਰਾਤ ਨੂੰ ਵਹੀਆਂ ਬਣਾਉਣਾ ਮੈਂ, ਤੇ ਉਹਨਾਂ ਦੇ ਅਕਾਊਂਟ ਵੇਖਦਾ ਹੋਰ ਵੱਧ ਕਮਾਈ ਹੋ ਸਕੇ। ਫਿਰ ਉਹ ਗੁਰਮੁਖਾਂ ਨੇ ਪੁੱਛਿਆ, ਭਾਈ ਤੇਰੀ ਬੈਂਕ 'ਚ ਕਿੰਨੀ ਕੁ ਤਨਖਾਹ ਵਾ ਵੀ ਘਰ ਦਾ ਗੁਜ਼ਾਰਾ ਨਹੀਂ ਹੁੰਦਾ? ਕਹਿੰਦਾ ਬੈਂਕ ਦੀ ਤਨਖਾਹ ਵਿੱਚੋਂ ਘਰ ਦਾ ਗੁਜ਼ਾਰਾ ਨਹੀਂ ਹੁੰਦਾ ਮੇਰਾ, ਇਸ ਕਰਕੇ ਮੈਨੂੰ ਦੋ ਦੋ ਕੰਮ ਕਰਨੇ ਪੈ ਰਹੇ ਆ। ਇਸ਼ਾਰਾ ਲੈਣਾ ਜੀ, ਪਕੜ ਕੀ ਆ? ਉਹਦਾ ਪਤਾ ਕੀ ਜਵਾਬ ਸੀ? ਬੈਂਕ ਦੇ ਵਿੱਚ ਤੇ ਮੇਰੀ ਜਿਹੜੀ ਆ 20,000 ਰੁਪਈਆ ਤਨਖਾਹ ਵਾ ਤੇ 8,000 ਰੁਪਈਆ ਮੇਰੇ ਘਰ ਦਾ ਖਰਚਾ ਵਾ। ਹੁਣ ਆਪੇ ਹੀ ਅੰਦਾਜ਼ਾ ਲਾ ਲਓ, ਇਹੋ ਜਿਹੇ ਜਿਹੜੇ ਸਰੀਰ ਨੇ ਉਹਨਾਂ 'ਤੇ ਮਾਇਆ ਦਾ ਕਿੰਨਾ ਅਸਰ ਪੈ ਗਿਆ ਜੀ। ਬਹੁਤ ਮਾਇਆ ਨੇ ਦੱਬਿਆ ਹੋਇਆ, ਸੱਚ ਸਮਝ ਬੈਠਾ ਹੈ ਦੁਨੀਆ ਨੂੰ। ਚੰਗਾ ਭਲਾ ਤਨਖਾਹ ਵਿੱਚ ਗੁਜ਼ਾਰਾ ਹੋ ਰਿਹਾ, ਬਚਤ ਵੀ ਹੋ ਰਹੀ ਆ, ਫਿਰ ਵੀ ਭਾਈ ਦੂਜਿਆਂ ਦੇ ਅਕਾਊਂਟ ਵੇਖਦਾ, ਮਾਇਆ ਦੀ ਕਮੀ ਨਹੀਂ। ਇਹਨੂੰ ਕੀ ਕਹਿੰਦੇ? ਇਹਨੂੰ ਤ੍ਰਿਸ਼ਨਾ ਕਹਿੰਦੇ ਆ। ਇਹ ਤ੍ਰਿਸ਼ਨਾ ਬਿਰਲੇ ਹੀ ਕੀ ਬੁਝੀ ਹੈ। ਇਹ ਬਾਣੀ ਵਿੱਚ ਵੀ ਜ਼ਿਕਰ ਆਉਂਦਾ ਭਾਈ, ਇਹ ਤ੍ਰਿਸ਼ਨਾ ਵਿਰਲਿਆਂ ਦੀ ਬੁੱਝਦੀ ਆ। ਤੇ ਖਿਆਲ ਕਰਨਾ ਸਾਧ ਸੰਗਤ ਜੀ, ਇਹ ਜਿਹੜੀ ਤ੍ਰਿਸ਼ਨਾ ਨਾ, ਇਹ ਮਾਇਆ ਕਮਾਉਣ ਦੀ ਲਾਲਸਾ, ਇਹ ਕਦੋਂ ਮਿਟੇਗੀ? ਜਦੋਂ ਨਾਮ ਜਪੇਗਾ ਬੰਦਾ। ਨਿਰੰਕਾਰ ਨੂੰ ਸਮਾਂ ਕਿੱਥੋਂ ਦੇਵੇਗਾ ਜਿਹੜਾ ਬੰਦਾ ਹੁਣ ਇੰਨੇ ਕੰਮ ਕਰੀ ਜਾਂਦਾ। ਕਈਆਂ ਦੀ ਮੈਂ ਦੇਖਿਆ ਆਪ ਆਪਣੀ ਜ਼ਿੰਦਗੀ ਵਿੱਚ 50-60 ਸਾਲ ਦੀ ਉਮਰ ਹੋ ਜਾਂਦੀ ਆ ਜਾਂ 70 ਸਾਲ ਰਿਟਾਇਰ ਵੀ ਹੋ ਜਾਂਦੇ ਆ, ਪਰ ਅੰਦਰ ਇਹ ਖਿੱਚ ਬਣੀ ਰਹਿੰਦੀ ਆ ਕਿਸੇ ਨਾ ਕਿਸੇ ਤਰ੍ਹਾਂ ਮਾਇਆ ਕਮਾ ਲਈਏ। ਦੇਖ ਲਓ ਭਾਵੇਂ ਕਾਲ ਸਿਰ 'ਤੇ ਖੜ੍ਹਾ, Baba Nand Singh Ji ਕਿਹਾ ਕਰਦੇ ਸੀ Nanaksar Kalera wale, ਕਾਲ ਸਿਰ 'ਤੇ ਖੜ੍ਹਾ ਪਰ ਅਜੇ ਵੀ ਮਾਇਆ ਨੂੰ ਜੱਫਾ ਵੱਜਾ ਹੋਇਆ। ਤੇ ਜਿਹੜੀ ਚੀਜ਼ ਨੇ ਸਹਾਈ ਹੋਣਾ ਨਾਲ ਉਹਦੇ ਵੱਲ ਧਿਆਨ ਨਹੀਂ ਜਾਂਦਾ। ਸੁਖਮਨੀ ਸਾਹਿਬ ਦੀ ਦੂਜੀ ਅਸ਼ਟਪਦੀ Baba Nand Singh Ji ਕਹਿੰਦੇ ਭਾਈ ਕਦੇ ਗੌਰ ਨਾਲ ਪੜ੍ਹਨਾ, ਪੰਜਵੇਂ ਪਾਤਸ਼ਾਹ ਜੀ ਕੀ ਕਹਿ ਰਹੇ ਆ? ਜੇ ਮਾਰਗ ਕੇ ਗਨੇ ਜਾਹੇ ਨਾ ਕੋਸਾ, ਹਰ ਕਾ ਨਾਮ ਊਹਾ ਸੰਗ ਤੋਸਾ। ਉੱਥੇ ਕਾਗਜ਼ ਦੇ ਨੋਟਾਂ ਦੀ ਕੀਮਤ ਤਾਂ ਕੌਡੀ ਵੀ ਨਹੀਂ ਪੈਣੀ, ਨਾਮ ਸਹਾਈ ਹੋਊਗਾ। ਜੇ ਪੈਡੇ ਮਹਾ ਅੰਧ ਗੁਬਾਰਾ, ਹਰ ਕਾ ਨਾਮ ਸੰਗ ਉਜਿਆਰਾ। ਬਾਬਾ ਜੀ ਇੱਕ ਹੋਰ ਗੱਲ ਕਹਿੰਦੇ ਹੁੰਦੇ ਸੀ, ਬਚਨ ਕਰਿਆ ਕਰਦੇ ਸੀ, ਤੇ ਉਹ ਮੈਂ ਦਾਸ ਆਪ ਜੀ ਨਾਲ ਸਾਂਝਾ ਕਰਦਾ ਜੀ, ਜਿਸ ਨੂੰ ਸੁਣ ਕੇ ਸ਼ਾਇਦ ਸਾਡੀ ਅੱਖ ਖੁੱਲ੍ਹ ਜੇ। ਕੋਈ 100 ਸਾਲ ਦਾ ਬਜ਼ੁਰਗ ਸੀ, ਮਾਇਆ ਦੀ ਪਕੜ ਇੰਨੀ, ਆਪਣੀ ਜੋੜੀ ਮਾਇਆ ਪੀਪੇ 'ਚ ਇਕੱਠੀ ਕਰਕੇ ਰੱਖੀ ਸੀ। ਪੀਪੇ ਨੂੰ ਜ਼ਮੀਨ ਦੇ ਵਿੱਚ ਦੱਬ ਕੇ ਉੱਪਰ ਸੌਂਦਾ ਹੁੰਦਾ ਸੀਗਾ ਵੀ ਕਿੱਧਰੇ ਕੋਈ ਸੁੱਤੇ ਪਏ ਤੋਂ ਚੁੱਕ ਕੇ ਨਾ ਲੈ ਜੇ।
ਇੱਕ ਰਾਤ ਸੁੱਤਾ ਸੀ ਤੇ ਜਮ ਲੈਣ ਆ ਗਏ ਉਹਨੂੰ, ਪਰ ਇਹ ਮਾਇਆ ਦਾ ਪ੍ਰੇਮੀ ਇੰਨੀ ਮਾਇਆ ਦੀ ਪਕੜ ਵਿੱਚ ਫਸਿਆ, ਜਮਾਂ ਨੂੰ ਪਤਾ ਕੀ ਕਹਿੰਦਾ? ਬਾਬਾ ਨੰਦ ਸਿੰਘ ਜੀ ਕਹਿੰਦੇ ਉਹਨਾਂ ਨੂੰ ਕਹਿੰਦਾ, ਮੈਨੂੰ ਅੱਜ ਦੀ ਰਾਤ ਛੱਡ ਦਿਓ, ਮੈਂ ਪਿੰਡ ਵਾਲਿਆਂ ਤੋਂ ਪੈਸੇ ਲੈਣੇ ਆ। ਜਮ ਕਹਿਣ ਲੱਗੇ, ਤੂੰ ਇੱਕ ਰਾਤ ਦੀ ਮੋਹਲਤ ਮੰਗਦਾ, ਅਸੀਂ ਇੱਕ ਸਾਹ ਵੀ ਤੈਨੂੰ ਹੋਰ ਨਹੀਂ ਦੇ ਸਕਦੇ। ਫਿਰ ਆਪਦੀ ਮਾਇਆ ਦੇਖੀ ਉਹਨੇ ਇਕੱਠੀ ਕੀਤੀ, ਪਤਾ ਕੀ ਕਹਿਣ ਲੱਗਾ, ਐ ਮਾਇਆ ਦੇਖ, ਮੈਂ ਤੈਨੂੰ ਇਕੱਠਾ ਕਰਨ ਲਈ ਕਿੰਨੇ ਵਲ ਫਰੇਬ ਕੀਤੇ, ਕਿੰਨੀ ਦੌੜ ਭੱਜ ਕੀਤੀ, ਕੀ ਤੂੰ ਮੇਰੇ ਨਾਲ ਨਹੀਂ ਜਾਵੇਂਗੀ, ਮੇਰਾ ਸਾਥ ਨਹੀਂ ਦੇਵੇਂਗੀ? ਮਾਇਆ ਪਤਾ ਕੀ ਕਹਿੰਦੀ, ਮੈਂ ਤਾਂ ਬਣੀ ਸੀ ਕਿਸੇ ਦੀ ਭੁੱਖ ਮਿਟਾਉਣ ਵਾਸਤੇ, ਕਿਸੇ ਨੰਗੇ ਦਾ ਤਨ ਕੱਜਣ ਵਾਸਤੇ, ਪਰ ਤੂੰ ਮੈਨੂੰ ਜ਼ਮੀਨ 'ਚ ਦੱਬ ਛੱਡਿਆ, ਤੂੰ ਮੇਰੇ ਨਾਲ ਕਿਹੋ ਜਿਹਾ ਸਲੂਕ ਕਰਤਾ, ਹੁਣ ਤੇਰੇ ਨਾਲ ਵੀ ਉਹੋ ਜਿਹਾ ਸਲੂਕ ਹੋਊਗਾ, ਤੈਨੂੰ ਵੀ ਮਰਨ ਤੋਂ ਬਾਅਦ ਮਿੱਟੀ 'ਚ ਦੱਬ ਦਿੱਤਾ ਜਾਊਗਾ। ਉਹਦਾ ਸਮਾਂ ਖਤਮ ਹੋ ਗਿਆ ਬਜ਼ੁਰਗ ਦਾ, ਸਵਾਸ ਪੂਰੇ ਹੋ ਗਏ, ਜਮ ਉਹਦੀ ਰੂਹ ਦੇ ਗਲ ਵਿੱਚ ਸੰਗਲ ਪਾ ਕੇ ਉਹਨੂੰ ਲੈ ਗਏ। ਅਗਲਾ ਜਨਮ ਸੱਪ ਦਾ ਮਿਲਿਆ ਉਹਨੂੰ। ਤੇ ਉਹ ਫਿਰ ਮਹਾਂਪੁਰਖ ਕਹਿੰਦੇ ਹੁੰਦੇ ਸੀ, ਬਾਣੀ ਵਿੱਚ ਪੰਕਤੀ ਵੀ ਆਉਂਦੀ, ਅੰਤ ਕਾਲ ਜੋ ਲక్ష్ਮੀ ਸਿਮਰੈ, ਐਸੀ ਚਿੰਤਾ ਮੈਂ ਜੇ ਮਰੈ, ਸਰਪ ਜੋਨ ਬਲ ਬਲ ਉਤਰੈ। ਤੇ ਉਹ ਭਾਈ ਫਿਰ ਜਨਮ ਸੀ ਜੋ ਕੀਤਾ ਸੀ ਕਰਨੀ ਦਾ ਫਲ ਪਾ ਲਿਆ। ਇਹ ਠੀਕ ਆ, ਬਾਬਾ ਜੀ ਕਹਿੰਦੇ ਹੁੰਦੇ ਸੀ ਭਾਈ ਦੁਨੀਆ 'ਚ ਵਿਚਰਨ ਲਈ ਮਾਇਆ ਦੀ ਬਹੁਤ ਲੋੜ ਆ, ਬਹੁਤ ਲੋੜ ਆ। ਪਰ ਬਹੁਤੀ ਵਾਰ ਕੀ ਦੇਖਿਆ ਗਿਆ, ਜਿਹੜੀ ਇਹ ਮਾਇਆ ਹੁੰਦੀ ਆ ਸਾਧ ਸੰਗਤ ਜੀ, ਉਹ ਦੁੱਖ, ਕਲੇਸ਼, ਬਿਮਾਰੀਆਂ ਦਾ ਕਾਰਨ ਬਣ ਜਾਂਦੀ ਆ, ਕਿਉਂਕਿ ਇਹ ਮਾਇਆ ਬੜਿਆਂ ਬੜਿਆਂ ਦਾ ਦਿਮਾਗ ਪੁੱਠਾ ਕਰ ਦਿੰਦੀ ਆ, ਮੱਤ 'ਤੇ ਪਰਦਾ ਪਾ ਦਿੰਦੀ ਆ। ਇਹ ਮਾਇਆ ਦੀ ਖਾਤਰ ਬੰਦਾ ਪਾਪ ਵੀ ਕਰਦਾ ਜੀ। ਤੇ ਬਾਬਾ ਨੰਦ ਸਿੰਘ ਜੀ ਦੇ ਬਚਨ ਆ ਜੀ, ਸਦਾ ਹੀ ਯਾਦ ਰੱਖਣਾ ਇਹਨਾਂ ਬਚਨਾਂ ਨੂੰ। ਕਹਿੰਦੇ ਹੁੰਦੇ ਸੀ, ਇਹ ਮਾਇਆ ਮਾੜੀ ਨਹੀਂ, ਇਹ ਮਾਇਆ ਮਾੜੀ ਨਹੀਂ, ਇਹਦੇ ਛਲ ਮਾੜੇ ਆ। ਖਿਆਲ ਕਰਨਾ, ਮਾਇਆ ਨਹੀਂ ਮਾੜੀ, ਛਲ ਮਾੜੇ ਆ। ਤੇ ਗੁਰੂ ਸਾਹਿਬ ਇਹ ਨਹੀਂ ਕਹਿੰਦੇ ਕਿ ਮੇਰੇ ਸਿੱਖ ਕੋਲ ਮਾਇਆ ਨਾ ਆਵੇ, ਉਹ ਤਾਂ ਚਾਹੁੰਦੇ ਆ ਵੀ ਸਿੱਖ ਦੀ ਮਾਇਆ ਆਵੇ, ਜੇਬ ਤੱਕ ਰਹੇ, ਉਹਦੇ ਸਾਹ ਤੇ ਹਿਰਦੇ ਸਵਾਸਾਂ 'ਚ ਨਾ ਬੈਠ ਜਾਵੇ। ਮਾਇਆ ਆਉਣ 'ਤੇ ਬੰਦਾ ਕਈ ਵਾਰੀ ਕਿੱਧਰੇ ਹੰਕਾਰੀ ਹੋ ਜਾਂਦਾ। ਜਿਹੜੀ ਕਮਾਈ ਹੁੰਦੀ ਆ ਨਾ, ਜੇ ਉਹਦਾ ਘੱਟੋ ਘੱਟ ਦਸਵੰਧ ਲੇਖੇ ਲਾਈਏ ਗੁਰੂ ਕੇ, ਭਲਾਈ ਕਾਰਜਾਂ 'ਚ ਲਗਾ ਦਈਏ, ਭੁੱਖੇ ਦੀ ਮਦਦ ਕਰੀਏ, ਫਿਰ ਮਾਇਆ ਦੀ ਪਕੜ ਘਟ ਜਾਂਦੀ ਆ। ਸਾਧ ਸੰਗਤ ਜੀ, ਅਸੀਂ ਸੰਤਾਂ ਮਹਾਂਪੁਰਖਾਂ ਦੀ ਤੇ ਕਮਾਈ ਵਾਲਿਆਂ ਦੀ ਰੀਸ ਤਾਂ ਨਹੀਂ ਕਰ ਸਕਦੇ, ਪਰ ਹਾਂ ਉਹਨਾਂ ਦੇ ਜੀਵਨ ਤੋਂ ਕਿਣਕਾ ਮਾਤਰ ਆਪਾਂ ਸੇਧ ਜ਼ਰੂਰ ਲੈਣੀ ਚਾਹੀਦੀ ਆ, ਕਿਉਂਕਿ ਬਾਬਾ ਨੰਦ ਸਿੰਘ ਜੀ ਇੰਨਾ ਨਿਰਲੇਪ ਰਹਿੰਦੇ ਸੀ ਮਾਇਆ ਤੋਂ। ਸਾਧ ਸੰਗਤ ਜੀ, ਜੇ ਕੋਈ ਕੀਮਤੀ ਚੀਜ਼ ਉਹਨਾਂ ਨੂੰ ਭੇਟ ਕਰਦਾ ਹੁੰਦਾ ਸੀ, ਕਹਿਣਾ ਭਾਈ ਇਹ ਲੈ ਜਾਓ, ਇਹ ਚੀਜ਼ ਦੇ ਨਾ ਬਦਲੇ ਵਿੱਚ ਗਰੀਬਾਂ ਵਾਸਤੇ ਉਹਨਾਂ ਵਿੱਚ ਵੰਡ ਦੇਣਾ, ਸਾਨੂੰ ਇਹਨਾਂ ਚੀਜ਼ਾਂ ਦੀ ਲੋੜ ਨਹੀਂ। ਤੇ ਇਸ ਤਰ੍ਹਾਂ ਦੀ ਇੱਕ ਮਹਾਂਪੁਰਖ ਹੋਏ ਆ ਸੰਤ ਬਾਬਾ ਸ਼ਾਮ ਸਿੰਘ ਜੀ।
ਉਹਨਾਂ ਕੋਲ ਕੋਈ ਸੱਜਣ ਆਇਆ, ਕਿਸੇ ਅਮੀਰ ਘਰਾਣੇ ਦੇ ਬੰਦੇ ਨੇ ਬੜੀ ਕੀਮਤੀ ਕਸ਼ਮੀਰੀ ਲੋਈ ਉਹਨਾਂ ਨੂੰ ਭੇਟ ਕੀਤੀ। ਕਹਿੰਦੇ ਮਹਾਂਪੁਰਖੋ ਪ੍ਰਵਾਨ ਕਰੋ, ਸਾਡੀ ਬੜੀ ਭਾਵਨਾ। ਮਹਾਂਪੁਰਖ ਕਹਿੰਦੇ ਭਾਈ ਆਹ ਲੋਈ ਨੂੰ ਵਾਪਸ ਲੈ ਜਾਓ, ਇਹਦੀ ਕੀਮਤ ਦੇ ਜਿੰਨੇ ਕੰਬਲ ਮਿਲਣ ਉਹ ਲੈ ਲਓ ਅਤੇ ਗਰੀਬਾਂ 'ਚ ਵੰਡ ਦਿਓ, ਸਾਨੂੰ ਸਭ ਕੁਝ ਇਹ ਜਿਹੜਾ ਹੈ ਕਬੂਲ ਹੋ ਜਾਵੇਗਾ। ਇਸ ਤਰ੍ਹਾਂ ਭਾਈ ਅਤੇ ਇਹ ਮਹਾਂਪੁਰਖ ਦੱਸਿਆ ਕਰਦੇ ਆ ਵੀ ਇਹ ਦਾਨ ਪੁੰਨ ਸਾਨੂੰ ਜ਼ਰੂਰ ਕਰਨਾ ਚਾਹੀਦਾ ਹੈ। ਸੋ ਗੁਰਮੁਖ ਪਿਆਰਿਓ, ਇਹ ਜਿਹੜੀ ਮਾਇਆ ਦੀ ਪਕੜ ਆ ਨਾ, ਅਤੇ ਇਹ ਬੜੀ ਮਾੜੀ ਆ ਜੀ। ਇਹ ਜਦੋਂ ਆਪਾਂ ਚੀਜ਼ਾਂ ਕਰਾਂਗੇ ਘਰ ਵਿੱਚ ਬਰਕਤ ਨਹੀਂ ਆਵੇਗੀ। ਸੰਸਾਰ ਦੀ ਪਕੜ ਨਿਕਲੇ, ਨਿਰੰਕਾਰ ਦੀ ਪਕੜ ਆਵੇ, ਉਹਦੇ ਲਈ ਸ਼ਰਧਾ ਵੀ ਚਾਹੀਦੀ ਆ, ਰੱਬ ਦੇ ਪਿਆਰਿਆਂ ਦੀ ਸੰਗਤ ਵੀ ਚਾਹੀਦੀ ਆ। ਗੁਰੂ ਸਾਹਿਬ ਜੀ ਕਿਰਪਾ ਕਰਕੇ ਸਾਨੂੰ ਬਖਸ਼ ਲੈਣ ਜੀ, ਬਖਸ਼ ਲੈਣ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।